ਅੱਗੇ ਖੜਾ ਹੋਣਾ ਹੈਗਾ ਇਹ ਮਤਲਬ ਵੀ ਤੂੰ ਪੈਂਤੀ ਮੰਗਦਾ ਹੋ ਗਈ 30 ਦੀ ਗਾਗੋ ਬਾਗੀ ਮੋੜ ਮੋੜ ਤੇ ਹਲੋ ਕਿਹਦਾ ਨਹੀਂ ਇਹ ਮਿਲੇ ਹੋਏ ਨੇ।
ਆਹੋ ਹਾਂ ਠੀਕ ਹੈ ਜੀ ਉਹ ਨਾ ਨਾ ਉਹ ਯਾਰ ਚਾਚਾ ਮਨ ਇਹਨਾਂ ਦਾ ਵੀ ਖੜੂਗਾ। ਤਾਂ ਬੱਕਰੀ ਲੈਣਾ
ਨਹੀਂ ਮੰਨਦਾ ਮੈਂ ਜਦ ਮੰਨਦਾ ਦਲਾਲ ਨੇ ਖੜਾਉਣਾ ਹੁੰਦਾ ਹੈ। ਮੰਨਦਾ ਦਲਾਲ ਨੇ ਖੜਾਉਣਾ ਹੁੰਦਾ ਹੈ।
ਉਹ ਤਾਂ ਹੈ ਹਾਂ
ਹੁਣ ਅਸੀਂ ਕਿਹੜਾ ਰੋਜ਼ ਬੱਕਰੀ ਵੇਚ ਦੇਗੇ।
ਉਹੀ ਤਾਂ ਗੱਲ ਆਈ ਹੈ ਹੁਣ ਆਪਾਂ ਕਿੰਨੀਆਂ ਬੱਕਰੀਆਂ ਲੈ ਵੀ ਲੈਂਦੇ ਹਾਂ ਵੇਚ ਵੀ ਲੈਂਦੇ ਹਾਂ
ਹਾਂ ਜੇ ਜਾਂਦੀ ਹੌਲੀ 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 ਹੋ ਜਾਂਦੀ ਜੇ ਕੋਈ ਇੱਕ ਲੱਖ ਵੀ ਹੋ ਗਈ ਇੰਨੇ ਦੀ ਅਲਾ ਕਹਿੰਦਾ ਸਾਡਾ ਬਰਿਆ ਫੜ ਲੈਂਦੀ ਨਹੀਂ ਯਾਰ।
ਹਾਂ ਉਹੀ ਤਾਂ ਗੱਲ
ਮੈਂ ਫੜ ਹੁਣ 25 ਦਾ ਕਹਿੰਦਾ 25 ਦੀ ਬੱਕਰੀ ਫੜ ਹੋਰ ਕਿੰਨੇ ਦੇ ਮੇਰਾ?
ਨਾ ਜੀ, ਇੰਨੇ ਦੇਣੀ ਨਹੀਂ ਹੈਗੀ। ਨਹੀਂ ਦੇਣੀ ਨਹੀਂ।
ਦੇ ਮੈਂ ਕਿੰਨੇ ਦੀ ਯਾਰ ਐਂਡ ਦੱਸ ਦੇ
ਮਾੜਾ ਮੋਟਾ ਹੀ ਥੱਲੇ ਹੋਊਗਾ ਜੀ ਇਹ ਤੋਂ ਪੈਂਤੀ ਤੋਂ ਐਵੇਂ ਕੀ ਫਾਇਦਾ।
ਮਾੜਾ ਮੋਟੀ ਇਹਦਾ ਯਾਰ
ਹਾਂ
ਰਹਿਣ ਦੇ
ਹਾਂ ਨਹੀਂ ਨਹੀਂ ਕਿੱਥੇ ਜੀ ਕਿੱਥੇ ਉਹ
26 ਹਜ਼ਾਰ ਦੀ ਬੱਕਰੀ ਪਾ ਯਾਰ। ਹੈਂ
ਫੜਾ ਫੜਾ ਸਹੀ ਫੜਾ
ਨਹੀਂ
ਹੈਂ ਨਾ ਫੜ ਫੜ ਲੈ
ਫੜਾ ਸਹੀ
ਨਹੀਂ ਇੰਨੇ ਦੀ ਨਹੀਂ, ਉਹ ਇੰਨੇ ਦੀ ਬੱਕਰੀ ਕਿੱਥੇ
ਕੋਈ ਨਹੀਂ ਖੜ ਲਿਆ ਪੁੱਤਾ ਖੜੀ
ਰਹਿਣ ਦੇ ਕਿੰਨੇ ਦੇਣੀ ਆ ਕਹਿ ਕੇ ਦਾ ਮੋੜ
ਨਹੀਂ ਨਹੀਂ ਇੰਨੇ ਦੀ ਬੱਕਰੀ ਥੋੜੀ
ਭਾਈ ਖੜ ਜਾ ਕੋਈ ਗੱਲ ਨਹੀਂ
ਕਹਿ ਕੇ ਦਾ ਮੋੜ।
ਉਹ ਚੀਜ਼ਾਂ ਵੀ ਤਿੰਨੇ ਵਧੀਆ ਨੇ।
ਉਹਦਾ ਇਹਦਾ ਮੰਨਦਾ ਨਹੀਂ ਗੱਲ ਨੂੰ
ਉਹ ਚੀਜ਼ ਰੁਪਈਏ ਨਹੀਂ ਵਧੀਆ।
ਵੀਰੇ ਰੁਪਈਆ ਵਧੀਆ ਨੇ
ਖੜ ਜਾ ਖੜ ਜਾ ਪ੍ਰੇਮੀਆ ਕਦਰ ਕਰਨਾ ਮਾੜੀ
ਫੇਰ
ਰੁਪਈਆ ਏਦਾਂ ਚੀਜ਼ ਮਿਲਦੀ ਵੀ ਨਹੀਂ
ਮੋੜੀ ਯਾਰ ਯਾਰ ਉਹ ਮੈਂ ਨਾ ਬੱਕਰੀ ਮਾਂ ਦਾ ਦੇ ਦੇ ਬੱਕਰੀ ਤੇਰੇ ਨਵੇਂ ਬੰਦੇ ਨੇ ਯਾਰ
ਨਹੀਂ ਇੰਨੇ ਦੀ ਇੰਨੇ ਦੀ ਚੀਜ਼ ਵੀ ਤਾਂ
ਉਹ ਚੱਲ ਵਿਚਾਰੇ ਰੱਖਣ ਵਾਲੇ ਬੰਦੇ ਨੇ ਉਹਨਾਂ ਕਿਹੜਾ
ਬੱਕਰੀ ਬੱਕਰੀ ਖੜੀ ਆ ਬੱਕਰੀਆਂ ਖੜੀਆਂ
ਇਹਨੇ ਕਿਹੜਾ
ਵੇਚਣੀ ਆ
ਤਿੰਨੇ ਪਸ਼ੂ ਵੀ ਵਧੀਆ ਨੇ ਜੀ।
ਐਸੇ ਕਰਦੇ ਬੱਕਰੀ।
ਉਹ ਪੈਸੇ ਨਹੀਂ ਵਧੀਆ
ਉਹ ਫਿਰ ਪੈਸੇ ਨਹੀਂ ਵਧੀਆ ਗਏ
ਉਹ ਵੀਰੇ ਵਧੀਆ ਕਰਕੇ ਹੀ ਮੈਂ ਕਿਹਾ ਯਾਰ ਫੇਰ ਲਾਉਣੇ ਆ ਤੁਸੀਂ
ਫੇਰ ਯਾਰ ਤੂੰ ਤਾਂ ਤੂੰ ਤਾਂ ਚੀਜ਼ਾਂ ਦੇਖੀ ਜਾਂਦਾ।
ਫੜੀ ਬੱਕਰੀ ਮੜੀ।
ਵਧੀਆ ਕਰਕੇ ਲਾਉਣੇ ਆ ਤੁਸੀਂ ਵੀ।
ਉਹ ਦੇ ਦੇ ਬੱਕਰੀਆਂ ਕੱਲ ਨੂੰ ਆੜੀ ਨਾ ਕਰ ਯਾਰ।
ਫੇਰ
ਆ ਮੇਮਣੇ
ਦੇਖ ਲੈ ਤੁਰ ਪਿਆ ਉਹਦਾ।
ਨਹੀਂ ਤੁਹਾਨੂੰ ਮਾਰਿਆ ਕੋਈ ਨਹੀਂ ਅਸੀਂ ਨਹੀਂ ਮੋੜ ਨਹੀਂ
ਤੇਰੀ ਮਰਜ਼ੀ ਆ ਕੋਈ ਨਾ
ਚੱਲ ਕੋਈ ਨਾ ਕੋਈ ਨਾ ਅੱਜ ਤਾਂ ਤੁਰ ਪੈਣਾ ਅੱਜ ਤਾਂ ਕੋਈ ਚੱਕਰ ਨਹੀਂ
ਜਾਂਦੇ ਵੀਰੇ। ਆਏ ਅਸੀਂ ਨਹੀਂ ਮੋੜਨ ਜਾਂਦੇ ਵੀਰੇ।
ਇਹਦਾ ਬੱਕੇ ਨਹੀਂ ਵਿਕਣਾ।
ਹਾਂ।
ਉਹ ਫਿਰ ਭਾਈ ਨਹੀਂ ਐ ਨਹੀਂ ਬਾਈ ਨਾ ਬਾਈ ਦਾ ਹੁਣ ਮਨ ਰੱਖਦਾ
ਨਾ ਮੇਰਾ ਹੀ ਮਨ ਭੜਕਦਾ ਖੜਾ ਮੁੰਡਾ। ਬੜਾ ਭਾਈ ਖੜਾ
ਲਾ ਓਏ
ਹਾਂ ਜੀ।
ਸਾਡਾ।
ਲੈ ਹੁਣ ਨਾ ਮੋੜੀ ਯਾਰ ਆ ਫੜ
ਕਿਵੇਂ
ਫੜਤਾ
ਫੜ ਲੈ ਫੜ ਲੈ ਸਿਰ ਨਾ ਮਾਰ ਯਾਰ।
ਫੜ ਲੈ ਪੱਚੀ ਨੂੰ ਛੱਬੀ ਲਾ ਦੀ ਸਤਾਈ ਹਜ਼ਾਰ ਦੀ ਬੱਕਰੀ ਯਾਰ
ਆਏ ਡੋਰੂ ਮੰਗੋ ਨਾ ਮਾਰ
ਨਹੀਂ ਇੰਨੇ ਤਾਂ ਨਹੀਂ ਨਹੀਂ ਉਹ ਨਹੀਂ
ਠੀਕ ਆ ਠੀਕ ਆ ਹੁਣ।
ਲੈ ਵੇਚ ਲੈਣੇ ਬੱਕਰੀਆਂ
ਬਹੁਤ ਰੁਪਏ ਲੱਗੇ ਪ੍ਰੇਮੀ ਸਿਆ
ਵੇਚ ਲੋ ਕਹਿੰਦੇ ਤੇਰੀਆਂ ਬੱਕਰੀਆਂ ਚੱਲ ਆ ਜਾ ਫਿਰ ਹੋਰ ਦੇਖ ਲੈਂਦੇ ਆ ਕੋਈ।
ਦੇਖ ਲੈ ਤੇਰੀ ਮਰਜ਼ੀ ਆ
ਵੀਰੇ ਤੈਨੂੰ ਗੱਲ ਦੱਸਾਂ ਜੀ ਮੰਗੇ ਹੀ ਕੁਛ ਨਹੀਂ ਹੈਗਾ ਤੂੰ
ਆ ਮੰਗਣ ਨੂੰ ਹੁਣ ਮੰਗ ਲੈ।
ਤੂੰ 50 ਮੰਗ ਲਾ ਤਾ
ਓਏ ਮੰਗ ਲੈ ਯਾਰ ਖੜ ਜਾ ਪ੍ਰੇਮੇ ਤੂੰ
ਨਹੀਂ ਉਹ ਤੈਨੂੰ ਦੱਸਦਾ ਮੇਰਾ ਅਸੂਲ ਆ ਇਹ
ਉਹ ਤੇਰੀ ਚੀਜ਼ ਤੇ ਤੂੰ 50 ਮੰਗ
ਖੜ ਜਾ ਯਾਰ ਤੂੰ ਕਦਰ ਨਹੀਂ ਕਰਦਾ ਯਾਰ
ਆ ਦੇ ਸਰਦਾਰ ਨੇ ਮੇਰੇ ਤੋਂ ਬੱਕਰਾ ਲਿੱਤਾ 5 ਮਿੰਟਾਂ ਹੀ ਸੌਦਾ ਹੋ ਗਿਆ ਬੱਕਰੇ ਦਾ।
ਲਾ ਤਾ ਯਾਰ
ਅਸੀਂ ਮੰਗੇ ਹੀ ਉਹਨਾਂ ਦੇ ਪੈਸੇ ਨੇ ਫੇਰ
ਯਾਰ ਅਸੀਂ ਕਿਹੜਾ ਬਹੁਤਾ ਟਾਈਮ ਲਾਉਣ ਲੱਗੇ ਆਏ ਆ ਤੇਰੇ ਸਾਹਮਣੇ
ਖੜੇ ਖੜੇ ਜਾਂਦੇ ਨੇ ਹੁਣ ਤੱਕ ਪੈਸੇ ਲੋੜਾ ਦੇ ਨਾ ਦੇ ਉਹ ਦੇ ਦੇ ਯਾਰ ਦੇ ਦੇ ਬੱਕਰੀ।
ਇਹ ਆਪਣਾ ਅਸੂਲ ਆ ਬਾਈ ਆਪਾਂ ਡਰਾਉਂਦੇ ਨਹੀਂ ਹੁੰਦੇ ਕੋਈ ਵੀ ਮੰਡੀ ਚਲੇ ਜਾਵਾਂ ਲੋਕੀ ਇੰਨੇ ਨਾਲ ਮੰਗਣਗੇ ਮੇਰਾ ਅਸੂਲ ਆ ਇਹ।
ਕੱਲ ਨੂੰ ਉਹ ਮੋੜਨਾ ਮੋੜਨਾ ਇਹਨੂੰ ਯਾਰ ਬਾਈਆਂ ਨੂੰ ਯਾਰ ਤੇਰੇ ਗਾਹਕ ਬੰਦੇ ਨੇ।
ਨਹੀਂ ਬਾਈ। ਉਹ ਨਹੀਂ ਗਾਹਕ ਤਾਂ ਯਾਰ ਕੋਈ ਨਹੀਂ ਜੇ ਸੌਦਾ ਵਧੀਆ ਗਾਹ ਨੂੰ ਆਪ ਮੈਨੂੰ ਪ- ਇਹ ਕਹਿਣਗੇ ਵੀ ਹਾਂ ਸੌਦਾ ਵਧੀਆ।
ਫਿਰ ਹੁਣ ਕੀ ਕਹਿ ਰਿਹਾ
ਜੇ ਗਾਹਾਂ ਨੂੰ ਆਉਣ ਜੋਗੇ ਛੱਡੇਗਾ ਤਾਂ ਹੀ ਹੈ।
ਵੀਰੇ ਮੈਂ ਕਹਿੰਦਾ ਸੌਦਾ ਤਿੰਨੇ ਬੱਕਰੀ ਦੱਸੂ ਤੈਨੂੰ ਬੱਚੇ ਦੱਸਣਗੇ ਬੱਕਰੀ ਦੇ।
ਬੱਕਰੀ ਦੱਸੂਗੀ
ਬੱਕਰੀ ਦਾ ਕੰਨ ਦੇਖ ਬੱਕਰੀ
ਉਹ ਦੇਖ ਲਿਆ ਵਿੱਚ ਵੀ ਦੇਖ ਲਾ ਕਿਆ ਆਏ
ਚੱਲ ਗਾਹਾਂ ਕਿਸੇ ਨੇ ਕੀ ਦੇਖਿਆ ਯਾਰ
ਵਿੱਚ ਦਾ ਤੁਸੀਂ ਪਾਉਣਾ ਭਲਵਾਨ।
ਇਹਦੇ ਫੇਰ ਦੇਖ ਲੈ ਵਿੱਚ ਵੀ ਕਿਆ ਆਏ
ਵਿੱਚ ਤਾਂ ਤੁਸੀਂ ਪਾਉਣਾ
ਤੁਸੀਂ ਪਾਉਣਾ।
ਇਹਦੇ
ਨਹੀਂ ਨਹੀਂ ਜਿਹੜਾ ਬੰਦਾ ਮੰਡੀ ਤੇ ਲਿਆਉਂਦਾ ਪਹਿਲਾਂ ਪਾ ਕੇ ਲਿਆਉਂਦਾ ਨਾ ਕੁਛ।
ਆ ਸਾਡਾ ਤਾਂ ਵੀਰੇ ਪਾਇਆ ਸਾਨੂੰ ਤਾਂ ਦੱਸਦੀ ਆ
ਆਲਾ ਕਹਿੰਦਾ ਮੈਂ ਮੰਡੀ ਲੈ ਕੇ ਜਾਣੀ ਆ।
ਤਾਂ ਹੀ ਤਾਂ ਅਸੀਂ ਅੜਦੇ ਆ
ਵੀਰੇ ਸਾਨੂੰ ਤਾਂ ਦੱਸਦੀ
ਪਹਿਲਾਂ ਜ਼ੋਰ ਲਾਉਂਦਾ ਅਗਲਾ।
ਸਾਨੂੰ ਪਤਾ ਇਹਦਾ
ਪ੍ਰੇਮੀਆਂ ਪੈਸੇ ਬਹੁਤ ਨੇ ਬਾਈ
ਛੇਲੀਆਂ ਨੂੰ ਵੀ ਮੋਕ ਲੱਗੀ ਪਈ ਆ ਤੇਰੀਆਂ ਨੂੰ।
ਕੁਛ ਨਹੀਂ ਲੱਗਣ ਦਿੱਤਾ ਵੀਰੇ
ਉਹ ਪੈਸੇ ਪੈਸੇ ਬਹੁਤ ਨੇ ਪ੍ਰੇਮੀਆਂ।
ਦੇਖ ਲਾ
ਵੀਰੇ ਦਿਨ ਵਾਰ ਰਾਤ ਨੂੰ ਨਾ 24 ਘੰਟੇ ਵਿੱਚ ਰਹੀ ਇਹਨਾਂ ਦੇ ਸਾਡੇ ਕੋਲ ਨਹੀਂ ਮੋਗ ਲੱਗ ਸਕਦੀ।
ਦੇਖ ਉਹ ਮੈਨੂੰ ਪਤਾ ਹੈ
ਉਹ ਪੈਸੇ ਬਹੁਤ ਨੇ।
ਨਹੀਂ ਆਹ ਦਿਨਾਂ 'ਚ ਬੱਚੇ ਮਾਰ ਦਿੰਦੇ ਨੇ ਬੰਦੇ
ਉਹ ਹੁਣ ਆਉਣ ਜਾਣ ਆਨਲਾਈਨ ਦੱਸ।
ਉਹ ਦੇਖ ਲਾ ਤੇਰੇ ਸਾਹਮਣੇ ਹੀ ਆ
ਉਹ ਨਹੀਂ ਲੱਗੀ ਵੀਰੇ
ਕਿਆ ਤੜੀਆਂ ਦਾ
ਚੱਲ
ਨਹੀਂ
ਲਿਬੜੀਆਂ ਪਈਆਂ
ਕੋਈ ਨਹੀਂ ਆਨਲਾਈਨ ਦੱਸ ਕਿੱਥੇ ਬਣੂ ਯਾਰ।
ਵੀਰੇ ਤੈਨੂੰ ਵੀ ਪਤਾ ਵੀਰੇ ਬੱਕਰੀ ਦਾ ਮੁੰਡਾ ਨਾ ਕਿਵੇਂ ਆਨਲਾਈਨ ਜੀ
ਆਨਲਾਈਨ ਦੱਸ ਦੇ। ਕਿੱਥੇ ਬਣੂਗੀ?
ਆਨਲਾਈਨ ਦਾ ਤੂੰ ਵੀ ਪੁੱਛ ਉਹਨਾਂ ਨੂੰ ਪੁੱਛ ਕੇ ਉਹਨਾਂ ਦਾ ਦਿਲ ਕਰਾ
ਇਹਦਾ ਕਹੀ ਜਾਣਗੇ ਤੂੰ ਅਸੀਂ ਵੀ ਮੈਂ ਤੂੰ ਘਰ ਦਿੰਦਾ ਨਹੀਂ ਯਾਰ।
ਇੱਕ ਜੀ ਜੂੜ ਵਾੜ ਦੇ ਹਾਂ
32000 ਦੀ ਬੱਕਰੀ ਦੇ ਦੂੰਗਾ ਹੋਰ ਦੱਸੋ 32000 ਦੀ ਦੇ ਦੂੰਗਾ ਹਾਂ ਫੇਰ ਆਉਂਦੇ
ਆਇਆ ਵੇ ਛੱਡ
ਇਹ ਬੱਚੇ ਕੱਢ। ਸਾਰੇ ਮੇਰੇ ਭਤੀਜੇ ਨੇ ਯਾਰ ਮੰਡੀ ਚ ਨੇ ਯਾਰ।
ਅਸੀਂ ਵੀ ਦੇਖੀ ਜਾਂਦੇ
ਉਹ ਦੱਸਾਂ ਕਰਕੇ ਅੱਗੇ ਬਾਈ ਵੀਡੀਓ ਤਾਂ ਕਰੀਏ ਕਹਾ ਜਿਹੜੇ ਬਾਹਰ ਬੰਦੇ ਬੈਠੇ ਨੇ ਉਹ ਕਹਿੰਦੇ ਸਾਨੂੰ ਵੀ ਤੁਸੀਂ ਫੋਨ ਫੋਨ ਕਰਦੇ ਨੇ ਜਦੋਂ ਸੌਦਾ ਕਰਾਉਣਾ ਸਾਨੂੰ ਲੈ ਜੀ ਬੱਕਰੀ ਦਿਖਾਇਆ ਕਰੋ।
ਫੜ ਲਾ ਰੇਟ।
ਇਹ ਗਾਹਕ ਨੂੰ ਹੋ ਸਕਣਾ ਕੰਮ ਮਿਲਦਾ ਲੈ ਫੜ ਕਿੰਨਾ ਰਾਜੂ ਮੈਂ ਭਾਈ ਯਾਰ ਕਰਾ ਦੇ ਨਾ ਲਾ ਬੱਕਰੀ ਤੇਰੀ ਬੋਲੀ ਬਾਈ ਜੇ ਹੁਣ ਮੋੜੇਗਾ।
ਕਿਵੇਂ ਦੱਸੋ ਪਹਿਲਾਂ ਦੱਸ ਦਿਓ। ਫਿਰ ਉਹ ਸੱਟ ਨਾ ਮਾਰੋ ਥਾਪੀ ਆਪਣੀ ਮਾਰ ਕੇ
ਸਭ ਨੂੰ ਵੱਜੂ ਯਾਰ।
ਸਾਹਬ ਨਾ ਮਾਰੀ।
ਆਪਣੀ ਕਦਰ ਕਰਦੇ ਮੁੱਸਾ ਆਪੇ ਮਗਰ ਮੁੱਸਿਆ ਉਹ ਮਰ ਗਿਆ।
ਹੂੰ
ਐ ਪੈਸਾ ਮੰਗਣਾ ਜਾਈ ਹੁਣ।
ਨਹੀਂ ਪੈਸਾ ਮੰਗਣੀ ਚੀਜ਼ਾਂ ਨੇ ਹੁਣ ਮੈਂ ਥੋੜ੍ਹਾ ਉਹ ਕਰਨਾ ਜੀ। ਆਪਣੇ ਕੋਲ ਕਿਹੜਾ ਜਾਇਦਾਦ ਤਾਂ ਇਹੀ ਹੈ ਜਾਇਦਾਦ ਆਪਣੀ ਤਾਂ ਫੇਰ ਤਾਂ ਮੈਂ ਕਹਾ ਵੀ ਮੈਨੂੰ ਰੱਬ ਨੇ ਜਾਇਜ਼ ਫੇਰ ਹਾਂਜੀ।
ਹੁਣ ਪੈਸਾ ਮੰਗਣਾ ਜਾਈ ਹੁਣ। ਉਹ ਖੜਾ ਕੋਈ ਗੱਲ ਨਹੀਂ ਇੱਕ ਜੀ ਯਾਰ ਨਾ ਕਮਾਈ ਸੀ ਯਾਰ। ਸਤਾਈ ਹਜ਼ਾਰ ਦੀ ਬੱਕਰੀ ਰੱਖ ਰੱਖ ਲੈ ਬੱਕਰੀ
ਨਹੀਂ ਨਹੀਂ ਇੰਨੇ ਦੀ ਨਹੀਂ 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 ਇੰਨੇ
ਠੀਕ ਹੈ ਜੀ ਬਸ।
ਬਾ ਫੜਾ ਪੈਸੇ ਫੜਾ ਯਾਰ ਉਹ ਰੱਖ ਲੈ ਯਾਰ ਖੜ ਜਾ ਉਹ ਨਹੀਂ ਖੜਦਾ ਯਾਰ
ਇੰਨੇ ਨਹੀਂ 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 ਇੰਨੇ ਦੀ ਨਹੀਂ ਦੇਣੀ ਉਹ ਨਹੀਂ ਇੰਨੇ ਦੀ
28000 ਦੀ ਹੋ ਗਈ।
ਉਹ ਗੱਲ ਸਾਡੀ ਮੰਨ ਮੇਰੀ ਮੰਨ ਯਾਰ ਉਹ ਮੰਨ ਲੈ ਗੱਲ ਹੋਰ ਫਿਰ ਕਿੰਨੇ ਕਹਿੰਦਾ ਹੁਣ ਤੂੰ ਮੰਨ ਲੈ ਗੱਲ ਯਾਰ।
ਨਹੀਂ ਦੇਣੀ ਨਹੀਂ ਦੇ ਦੇਣੀ ਨਹੀਂ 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 ਮੈਂ ਦੇਣੀ ਇੰਨੇ ਦੀ। ਨਹੀਂ ਹਲੋ ਮੈਂ ਬੱਤੀ ਗਿਆ ਜੀ ਹੋਰ ਦੱਸੋ ਜੀ।
ਉਹ ਖੜ ਜੇ ਮੰਨ ਲਾ ਵੀ ਮੇਰੀ ਗੱਲ ਪੁੱਤ ਮੰਨ ਲੈ ਫੜ ਪੈਸੇ ਹੋ ਜਾਈ
ਹਾਂਜੀ ਨਹੀਂ ਪੈਸੇ ਦਾ ਕੋਈ ਨਹੀਂ ਪੈਸੇ ਤੋਂ ਬਿਨਾਂ ਹਟਾ ਦੇ ਬੱਕਰੀ ਹਾਈ ਗੱਲ ਨਹੀਂ ਹੈਗੀ।
28000
ਐ ਕਿ ਮੈਂ ਬਣਾ ਕਹਾਂ
ਕੋਈ ਗੱਲ ਨਹੀਂ ਜਾ ਜਾ ਤੂੰ ਖੜਾ।
ਜਾਦੂ ਖੜਾ
ਹੁਣ ਯਾਰ ਕਾਹਨੂੰ ਯਾਰ ਮੇਰਾ ਪੱਟ ਪੱਟ ਵੀ ਕੁੱਟਿਆ ਗਿਆ ਭਾਂਗਾ ਬਹੁਤ ਯਾਰ ਯਾਰ ਹੁਣ ਵੀ ਕਰਨਾ ਕਰ।
ਨਹੀਂ ਮੈਂ ਨਹੀਂ ਇੰਨੇ ਇੰਨੇ ਦੀ ਬੱਕਰੀ ਬੱਕਰੀ ਇੰਨੇ ਦੀ
ਨਾ ਕੁੱਟਿਆ ਸਮਝ ਬੈਠ ਤੇ ਇੱਕ ਥਾਪੀ ਹੋਰ ਮਾਰ।
ਹੁਣ ਕਿਵੇਂ ਕਰਨਾ ਇਹ ਫਿਰ ਉਹ ਮਾਰੇ ਜਾਣਗੇ।
ਨਹੀਂ ਮਾਰਦੇ ਜਾਂਦੇ ਉਹ ਸਰਦਾਰ ਬੰਦੇ ਨੇ ਅਸੀਂ ਤਾਂ ਫੇਰ ਵੀ ਹਲੇ ਗਰੀਬ ਬੰਦੇ ਆ। ਫਰਕ ਤਾਂ ਬਹੁਤ ਹੁੰਦਾ ਕਿਉਂ ਨਹੀਂ ਹੈਗੇ ਕਮਾਲ ਕਰ।
ਸਿਲਾਈ ਸੁਦਾ ਹੁਣ ਕਿਸੇ ਪਾਸੇ ਨਹੀਂ ਹੈਗੀ ਯਾਰ ਸਾਰੇ ਆਪਣੇ ਵਰਗੇ ਨੇ ਯਾਰ।
ਨਹੀਂ ਅਸੀਂ ਜੇ ਹਾਂ
ਯਾਰ ਇਹ ਯਾਰ ਹਵਾ ਫੜੀ ਉਹ ਰੱਖੇ ਇਹਨਾਂ ਦੀ ਯਾਰ।
ਲਿਖਾਈ ਇਹਨਾਂ ਦੀ 28000 ਚ।
ਨਹੀਂ ਨਹੀਂ 28 ਹਜ਼ਾਰ ਲਿਖਾਈ ਇਹਨਾਂ ਦੀ
ਹੈਂ? ਕੀ ਵਿੱਚ ਹੀ ਹੈ ਬੱਕਰੀ ਯਾਰ ਨਾ ਮੂਡ ਹੀ ਖਰਾਬ ਹੋਈ ਜਾਂਦਾ ਯਾਰ
ਨਹੀਂ ਮੂਡ ਦੀ ਫਿਰ ਚੀਜ਼ ਵੀ ਦੇਖੋ ਕੁਆਲਿਟੀ ਵੀ ਸਹੀ ਆ
ਕਿਉਂ ਸ਼ੇਰਾ ਹੁਣ ਕਿਵੇਂ ਕਰਾਂ ਮੈਂ ਆਹ ਮੇਰਾ ਲੰਗੜਾ ਹੋ ਗਿਆ ਦੀ
ਇਹ ਨਹੀਂ ਬਈ।
ਕੁੱਤੀਆਂ ਦਾ ਬਥੇਰੀਆਂ ਮੰਡੀ ਖੜਿਆ ਸਾਨੂੰ ਵੀ ਪਤਾ।
ਭੈਣ ਦੀ ਨਾਲ ਯਾਰ
ਬੱਕਰੀ ਵੀ ਖਿੱਚਦੀ ਆ ਬੱਚੇ ਵੀ ਖਿੱਚਦੇ ਨੇ।
ਲੱਤੀ ਯਾਰ ਬੱਕਰੀ ਹੋ ਗਈ
29 ਦੀ ਹੋ ਗਈ 29 ਦੀ ਹੈ।
ਹਾਂ।
29 ਦੀ ਕਰਤੀ ਭਾਈ ਇੱਕ ਕੱਟਤੀ ਦੀ।
ਚੱਲ ਹੁਣ ਯਾਰ ਤੁਹਾਡੇ ਮੂੰਹ ਨੂੰ ਹੁਣ ਭਾਈ ਤੂੰ ਵਾਲਾ ਹੋ ਗਿਆ
ਆ ਵਿਖਾ ਲੈ ਬੱਕਰੀ ਲੈ ਕੇ ਖਾ ਇਹਨਾਂ ਨੇ ਕੱਢ ਦੇ ਮਗਰ।
ਕੱਢ ਵੀ ਮੈਂ ਵੀ ਆਪਾਂ
ਕੱਢ ਮੇਮਣੇ।
ਕੱਢ ਦੇ ਭਾਈ
ਤਸੱਲੀ ਕਰਾਤੀ
ਇਹ ਬਾਈ ਹਾਂ ਲੱਗਿਆ ਬਾਈ ਚੰਗੀ ਚੀਜ਼ ਦੇ ਪੈਸੇ ਲੱਗੇ ਦੁੱਖ ਦੇ ਨਹੀਂ ਹੈਗੇ ਯਾਰ। ਘਰੇ ਬੁੜੇ ਖੁਸ਼ ਹੋ ਜਾਣਗੀਆਂ ਜਦੋਂ ਤਿੰਨ ਮੇਮਣੇ ਬੱਕਰੇ ਉਹਨਾਂ ਤਿੰਨ ਬੱਚੇ ਮੰਨ ਤਿੰਨ ਸਾਹ ਜਾਂਦੇ ਨੇ। ਜੇ ਇੱਕ ਸਾਹ ਲੈ ਗਿਆ ਉਹ ਵੀ ਕਰੇਗਾ। ਓਏ।
ਬੱਚਾ ਵਜੇ
ਉਹਨੇ ਕਿਹਾ ਮੇਰਾ ਗੁਰੂ ਦਾ ਕਿ ਤੁਸੀਂ ਨਾ ਤਿੰਨ ਸਾਹ ਚਾਰ ਸਾਹ ਇਕੱਠੇ ਹੋਣ।
ਕਿੰਨੇ? ਤਿੰਨ ਚਾਰ ਸਾਹ ਇਕੱਠੇ ਹੋਣ।
ਹਾਂ ਜੇ ਇੱਕ ਨੂੰ ਗੱਲਬਾਤ ਹੋ ਗਈ ਦੋ ਦਰ ਆ ਜਾਣਗੇ
ਠੀਕ ਆ।
ਚਲ ਆਏ ਤਾਂ ਇੱਥੇ ਬੰਦੇ ਦਾ ਪਤਾ ਨਹੀਂ ਕਿ ਨਹੀਂ
ਨਹੀਂ ਕੁਝ ਨਹੀਂ
ਉਹਨਾਂ ਦੇ ਜੇ ਆਪਾਂ ਮਰਜੀ ਜਾਂਦੇ ਆ ਕੋਈ
ਜੀ।
ਸੰਭਾਲ ਬਸ ਚਾਹੀਦੀ ਆ ਆ ਜਾਓ ਪਾਣੀ ਪੀਂਦੇ ਰਹੋ ਮੋਟਰ ਤੇ।
ਨਾ ਜਿਗਰੂ ਬਾਕੀ ਆਪਣੇ ਬੰਦੇ। ਦੋ ਨੂੰ ਪੈਸੇ ਦੇ ਲਿਖਾਈ ਕਰੀਏ ਓਏ ਆ ਜਾ ਆ ਜਾ।
ਬੱਚਿਆਂ ਨੂੰ ਦਿਨ ਰਾਤ ਵੀਰੇ ਥੱਲੇ ਚੁੰਗੀ ਆ ਆ ਹੁਣ ਬੱਕਰੀ ਦਾ ਨਾ ਮੋਟਾ ਦੁੱਧ ਕੱਢ ਲਿਓ ਮੋਟਾ ਮੋਟਾ ਕੱਢ ਲਿਓ। ਠੀਕ ਆ? ਚੁੰਗਲੀ ਲਾ ਕੇ ਚਾਹੇ ਅਸੀਂ ਦੁੱਧ ਫਰਿੱਜ 'ਚ ਲਾ ਕੇ ਠੰਡਾ ਕਰਕੇ ਇਹੀ ਬੱਚਿਆਂ ਨੂੰ ਚੰਗਾ ਦਿਓ ਚੁੰਗਲੀ ਵੀ ਲੱਗੇ ਨੇ ਆਪਣੇ ਬਹੁਤ ਤਰੀਕੇ ਨਾਲ ਵਰਤਦੇ ਆਪਾਂ ਇਹੀ ਗੱਲ ਨਹੀਂ। ਵੀ ਇਹ ਗੱਲਾਂ ਦੱਸਦੇ ਨਹੀਂ ਹੈਗਾ।
ਨਾ ਇਹ ਨਹੀਂ ਹੈਗੀ
ਮੈਂ ਤੱਤਾ ਦੁੱਧ ਬੱਕਰੀ ਦਾ ਇਹਨਾਂ ਨੂੰ ਪਿਲਾਉਂਦਾ ਨਹੀਂ ਹੈਗਾ ਮੋਗ ਤੋਂ ਬਚਾਉਣਾ ਬੱਚਿਆਂ ਨੂੰ
ਤੱਤਾ ਦੁੱਧ ਨਹੀਂ ਪੀਣਾ ਚਾਹੀਦਾ।
ਜਿਹੜਾ ਜਿਹੜਾ ਮੇਰੇ ਬੱਕਰੇ ਦੋ ਸੂਈਆਂ ਹੋਈਆਂ ਨੇਗੀਆਂ ਆਉਣ ਸਾਲ ਝੋਲ ਖੋਲਾ ਦੇਣਾ
ਪਤਾ ਕੀ ਅਸੀਂ ਝੋਲਾ ਨਹੀਂ ਖੋ ਅੱਧੇ ਬੱਕਰੀਆਂ ਲਾਉਂਦੇ ਹੈਗੇ ਦਿਨ ਰਾਤ ਥੱਲੇ ਹੀ ਰਹਿੰਦੀਆਂ ਨੇ। ਅੱਜ ਗਰਮ ਦੁੱਧ ਆ ਗਰਮ ਦੁੱਧ ਮਾੜਾ ਜਿਹਾ ਮੋਟਾ ਮੋਟਾ ਚੋ ਕੇ ਚਾਹੇ ਠੰਡਾ ਕਰਕੇ ਪਿਲਾ ਦੇਣਾ ਠੰਡੇ ਥਾਂ ਰੱਖ ਕੇ। ਜੇ ਤੱਤਾ ਦੁੱਧ ਪਿਲਾਤਾ ਬੱਕੇ
ਹੁਣ ਤਾਂ ਕਹੀ ਜਾਂਦਾ ਹੈ।
ਨਹੀਂ ਜੀ ਨਹੀਂ ਹੁਣ ਨਹੀਂ ਪਤਾ
ਹਾਂ ਜੀ ਗਰਮ ਦੁੱਧ ਨਾ ਪਿਲਾਓ ਬਚਾਓ ਬੱਚਿਆਂ ਨੂੰ। ਇਹ ਪਾਣੀ ਪੂਣੀ ਰੱਜ ਕੇ ਪੀਂਦੇ ਨੇ ਸਭ ਕੁਝ।
ਚਲੋ ਦਵਾਈ ਇਹੀ ਜੀ ਹੈਗੀ।
ਮੈਂ ਤਾਂ ਬਾਈਆਂ ਨੂੰ ਦੱਸਦਾ ਇਹਨਾਂ ਦੀ ਮਿਹਨਤ ਆ ਇਹਨਾਂ ਨੂੰ ਪੈਸੇ ਲੱਗੇ ਹੋਏ ਨੇ ਅਗਲੇ ਕੋਈ ਤਾਂ ਦੱਸਦਾ ਨਹੀਂ ਹੈਗਾ।
ਐਂ ਕਰੀ ਬਾਈ।
ਫੇਰ।